ਕੈਨੇਡਾ ਦੇ ਵਿੱਚ ਸਿਟੀਜ਼ਨਸ਼ਿਪ ਪ੍ਰੋਸੈਸਿੰਗ ਸਮੇਂ ਤੋਂ ਲੈ ਕੇ PR ਹਾਸਲ ਕਰਨ ਦਾ ਜਾਂ ਫਿਰ ਵੱਖੋ-ਵੱਖ ਸਕੀਮਸ ਦਾ ਸਮਾਂ ਅਲੱਗ-ਅਲੱਗ ਹੁੰਦਾ ਹੈ। ਸਿਟੀਜ਼ਨਸ਼ਿਪ ਪ੍ਰੋਸੈਸਿੰਗ ਸਮੇਂ ਦੇ ਵਿੱਚ ਸਿਟੀਜ਼ਨਸ਼ਿਪ ਗ੍ਰਾਂਟ 8 ਮਹੀਨਿਆਂ ਦੇ ਵਿੱਚ ਮਿਲਦੀ ਹੈ, ਇਹ ਸਮਾਂ 1 ਮਹੀਨੇ ਘਟਾ ਦਿੱਤਾ ਗਿਆ ਹੈ। ਸਿਟੀਜ਼ਨਸ਼ਿਪ ਸਰਟੀਫਿਕੇਟ ਦਾ ਸਮਾਂ 1 ਮਹੀਨੇ ਘਟਾ ਕੇ 3 ਮਹੀਨੇ ਕਰ ਦਿੱਤਾ ਗਿਆ ਹੈ। ਨਾਗਰਿਕਤਾ ਤਿਆਗਣ ਦਾ ਸਮਾਂ 2 ਮਹੀਨੇ ਘਟਾ ਕੇ 8 ਮਹੀਨੇ ਕਰ ਦਿੱਤਾ ਗਿਆ ਹੈ ਤੇ ਸਰਚ ਆਫ ਸਿਟੀਜ਼ਨਸ਼ਿਪ ਰਿਕਾਰਡਸ ਦਾ ਸਮਾਂ 1 ਮਹੀਨੇ ਘਟਾ ਕੇ 15 ਮਹੀਨੇ ਕਰ ਦਿੱਤਾ ਗਿਆ ਹੈ। PR card ਹਾਸਲ ਕਰਨ ਵਾਸਤੇ 17 ਦਿਨ ਲੱਗਦੇ ਨੇ, 2 ਦਿਨ ਦਾ ਸਮਾਂ ਵਧਾ ਦਿੱਤਾ ਗਿਆ ਹੈ ਤੇ ਜੇ PR card renew ਕਰਨਾ ਹੈ ਤਾਂ ਫਿਰ 1 ਦਿਨ ਦਾ ਸਮਾਂ ਘਟਾ ਕੇ ਇਸ ਸਮੇਂ ਨੂੰ 9 ਦਿਨ ਕਰ ਦਿੱਤਾ ਗਿਆ ਹੈ। ਫੈਮਿਲੀ ਸਪਾਂਸਰਸ਼ਿਪ ਪ੍ਰੋਸੈਸਿੰਗ ਸਮੇਂ ਦੇ ਵਿੱਚ ਸਪਾਊਸ ਤੇ ਕਾਮਨ ਲਾਅ ਪਾਰਟਨਰ ਤੋਂ ਇਲਾਵਾ ਕਈ ਹੋਰ ਕਿਸਮਾਂ ਦਾ ਸਮਾਂ ਬਿਲਕੁਲ ਨਹੀਂ ਬਦਲਿਆ ਗਿਆ, ਜਦਕਿ ਜੇ ਕੈਨੇਡਾ ਦੇ ਅੰਦਰ ਤੇ ਕਿਊਬਿਕ ਨੂੰ ਛੱਡ ਕੇ ਗੱਲ ਕਰੀਏ ਤਾਂ ਸਮਾਂ 36 ਮਹੀਨੇ ਕਰ ਦਿੱਤਾ ਗਿਆ ਹੈ। ਉਧਰ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਵਾਸਤੇ PR ਲੈਣ ਵਾਸਤੇ ਕਿਊਬਿਕ ਨੂੰ ਛੱਡ ਕੇ 36 ਮਹੀਨੇ ਦਾ ਸਮਾਂ ਰੱਖਿਆ ਗਿਆ ਹੈ, 3 ਮਹੀਨੇ ਵਧਾ ਦਿੱਤੇ ਗਏ ਨੇ ਤੇ ਕਿਊਬਿਕ ਨੂੰ ਨਾਲ ਜੋੜ ਲਿਆ ਜਾਵੇ ਤਾਂ ਫਿਰ 48 ਮਹੀਨੇ ਦਾ ਸਮਾਂ ਰੱਖਿਆ ਗਿਆ ਹੈ, ਇਸ ਵਿੱਚ ਕੋਈ ਬਦਲਾਅ ਨਹੀਂ ਹੋਇਆ। ਕੈਨੇਡੀਅਨ ਪਾਸਪੋਰਟ ਹਾਸਲ ਕਰਨਾ ਹੋਵੇ, ਨਵਿਆਉਣਾ ਹੋਵੇ ਜਾਂ ਫਿਰ ਕਿਸੇ ਵੀ ਤਰੀਕੇ ਲੈਣਾ ਹੋਵੇ, ਉਸ ਵਾਸਤੇ ਸਮਾਂ ਬਿਲਕੁਲ ਨਹੀਂ ਬਦਲਿਆ ਗਿਆ। PR economic class ਦੇ ਵਿੱਚ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਦਾ ਸਮਾਂ 1 ਮਹੀਨੇ ਵਧਾ ਕੇ 6 ਮਹੀਨੇ ਕਰ ਦਿੱਤਾ ਗਿਆ ਹੈ। ਐਕਸਪ੍ਰੈਸ ਐਂਟਰੀ ਰਾਹੀਂ PNP ਦਾ ਸਮਾਂ 1 ਮਹੀਨੇ ਵਧਾ ਕੇ 6 ਮਹੀਨੇ ਕਰ ਦਿੱਤਾ ਗਿਆ ਹੈ। ਕਿਊਬਿਕ ਬਿਜ਼ਨਸ ਕਲਾਸ ਦਾ ਸਮਾਂ 1 ਮਹੀਨੇ ਵਧਾ ਕੇ 72 ਮਹੀਨੇ ਕਰ ਦਿੱਤਾ ਗਿਆ ਹੈ। ਫੈਡਰਲ ਸੈਲਫ ਇੰਪਲੋਇਡ ਦਾ ਸਮਾਂ 1 ਮਹੀਨੇ ਵਧਾ ਕੇ 50 ਮਹੀਨੇ ਕਰ ਦਿੱਤਾ ਗਿਆ ਹੈ ਤੇ AIP ਦਾ ਸਮਾਂ 1 ਮਹੀਨੇ ਵਧਾ ਕੇ 11 ਮਹੀਨੇ ਕਰਨ ਦੀ ਤਜਵੀਜ਼ ਹੈ। ਕੈਨੇਡਾ ਤੋਂ ਬਾਹਰ ਵਿਜ਼ਟਰ ਵੀਜ਼ੇ ਦੀ ਗੱਲ ਹੋਵੇ ਤਾਂ ਇੰਡੀਆ ਵਾਸਤੇ 18 ਦਿਨ ਤੇ US ਵਾਸਤੇ 17 ਦਿਨ ਦਾ ਸਮਾਂ ਰੱਖਿਆ ਹੈ ਤੇ ਜੇ ਕੈਨੇਡਾ ਵਿਚਲੇ ਦਿਨਾਂ ਦੀ ਗੱਲ ਕਰੀਏ ਤਾਂ 15 ਦਿਨ ਦਾ ਸਮਾਂ ਲੱਗੇਗਾ। ਸੁਪਰ ਵੀਜ਼ਾ ਵਾਸਤੇ ਇੰਡੀਆ ਦੇ ਲਈ 114 ਦਿਨ ਤੇ US ਵਾਸਤੇ 171 ਦਿਨ ਰੱਖੇ ਗਏ ਨੇ। ਕੈਨੇਡਾ ਤੋਂ ਬਾਹਰ ਵਾਲਿਆਂ ਨੇ ਜੇ ਸਟੱਡੀ ਪਰਮਿਟ ਲੈਣਾ ਹੈ ਤਾਂ ਫਿਰ ਇੰਡੀਆ ਵਾਲਿਆਂ ਨੂੰ 9 ਹਫ਼ਤੇ ਤੇ US ਵਾਲਿਆਂ ਨੂੰ 5 ਹਫ਼ਤੇ ਲੱਗਣਗੇ, ਜਦਕਿ ਕੈਨੇਡਾ ਵਿਚਲੇ ਰਹਿੰਦੇ ਲੋਕਾਂ ਨੂੰ 3 ਹਫ਼ਤੇ ਦਾ ਸਮਾਂ ਲੱਗੇਗਾ ਤੇ ਜੇ ਸਟੱਡੀ ਪਰਮਿਟ ਐਕਸਟੈਂਡ ਕਰਨਾ ਹੈ ਤਾਂ 163 ਦਿਨਾਂ ਦਾ ਸਮਾਂ ਲੱਗੇਗਾ। ਵਰਕ ਪਰਮਿਟ ਲੈਣਾ ਹੈ ਤੇ ਉਹ ਵੀ ਕੈਨੇਡਾ ਤੋਂ ਬਾਹਰ ਤਾਂ ਫਿਰ ਇੰਡੀਆ ਵਾਲਿਆਂ ਨੂੰ 18 ਹਫ਼ਤੇ ਤੇ US ਵਾਲਿਆਂ ਨੂੰ 81 ਹਫ਼ਤੇ ਲੱਗਣਗੇ, ਜਦਕਿ ਕੈਨੇਡਾ ਰਹਿੰਦੇ ਲੋਕਾਂ ਨੂੰ 201 ਦਿਨ ਦਾ ਸਮਾਂ ਲੱਗੇਗਾ। ਉਧਰ ਸੀਜ਼ਨਲ ਐਗਰੀਕਲਚਰਲ ਵਰਕਰ ਪ੍ਰੋਗਰਾਮ ਵਾਸਤੇ 11 ਦਿਨ ਦਾ ਸਮਾਂ ਰੱਖਿਆ ਗਿਆ ਹੈ। ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਵਾਸਤੇ 4 ਹਫ਼ਤਿਆਂ ਦਾ ਸਮਾਂ ਰੱਖਿਆ ਗਿਆ ਹੈ ਤੇ ਜੇ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਭਾਵ ETA visa ਹਾਸਲ ਕਰਨਾ ਹੈ ਤਾਂ ਸਿਰਫ 5 ਮਿੰਟ ਲੱਗਣਗੇ। ਕੁਝ ਕੇਸਾਂ ਦੇ ਵਿੱਚ ETA 'ਚ 5 ਮਿੰਟ ਤੋਂ ਸਮਾਂ ਵਧਾ ਕੇ 72 ਘੰਟਿਆਂ ਦਾ ਵੀ ਰੱਖਿਆ ਜਾ ਸਕਦਾ ਹੈ। ਜ਼ਿਕਰ ਖਾਸ ਹੈ ਕਿ ਕੁਝ ਟਾਈਪਸ ਦੇ ਵਿੱਚ ਮਹੀਨੇਵਾਰ ਅਪਡੇਟ ਸਾਹਮਣੇ ਆਉਂਦੀ ਹੈ, ਜਦਕਿ ਕੁਝ ਵੀਜ਼ਾ ਟਾਈਪਸ ਦੇ ਵਿੱਚ ਹਫ਼ਤਾਵਾਰੀ ਅਪਡੇਟ ਸਾਹਮਣੇ ਆਉਂਦੀ ਹੈ। ਇਸ ਵਾਸਤੇ ਸਮੇਂ-ਸਮੇਂ ਤੇ IRCC ਦੀ ਵੈਬਸਾਈਟ ਚੈੱਕ ਕਰਨ ਵਾਸਤੇ ਵੀ ਹਦਾਇਤਾਂ ਅਤੇ ਸਲਾਹ ਦਿੱਤੀ ਜਾਂਦੀ ਹੈ।